ਮੇਰਾ ਭਾਰਤ ਮਹਾਨ। ਆਹ ਦੇਖੋ ਜੀ, ਪਿੰਡ ਦੇ ਵਿੱਚ ਹੀ ਐਡੇ ਐਡੇ ਸੰਗਲ ਪਾਉਣੇ ਪੈ ਰਹੇ ਆ ਸਾਡੇ ਇਮਾਨਦਾਰ ਲੋਕਾਂ ਦੀ ਵਜ੍ਹਾ ਨਾਲ। ਚਰਚਾ ਦਾ ਵਿਸ਼ਾ ਬਣ ਗਿਆ ਵੇ, ਅੱਜ ਤਾਈਂ ਵੇਖਿਆ ਨਹੀਂ ਮੈਂ ਐਡਾ ਵੱਡਾ ਸੰਗਲ ਲਾਇਆ ਹੋਇਆ ਕਿਸੇ ਨੇ। ਚਲੋ। ਓ ਮਿੱਤਰੋ, ਆਹ ਸੰਗਲ ਬਾਰੇ ਮਾੜਾ ਦੱਸੋਗੇ, ਕਿਉਂ ਸੰਗਲ ਮਾਰਿਆ, ਵਜ੍ਹਾ ਕੀ ਹੈ?
ਸੰਗਲ ਇਹ ਵਜ੍ਹਾ ਇਹ ਆ ਵੀ ਰਾਸ਼ਨ ਰੂਸ਼ਨ ਖਾਣਾ ਲੋਕਾਂ ਨੇ ਭੋਗ ਤੇ।
ਹਾਂ।
ਪਾਵਰ ਆ ਜਾਣੀ, ਇਹ ਸੰਗਲ ਵੀ ਕੁਛ ਨਹੀਂ ਉਹਨਾਂ ਅੱਗੇ।
ਤੁਹਾਡਾ ਭਲਾ ਹੋ ਜਾਏ।
ਹਾਂ।
ਨਹੀਂ, ਐਡਾ ਇਹਦੀ ਜ਼ਿੰਦਗੀ ਸੰਗਲ ਲੱਗਾ ਵੇਖਿਆ ਹੀ ਤੈਂ?
ਇਹ ਇਤਿਹਾਸ ਹੀ ਰਚਿਆ ਆਪਣੇ ਕਿਸੇ ਬੰਦੇ ਨੇ ਨਾ।
ਇਹ ਇਤਿਹਾਸਕ ਸੰਗਲ ਹੀ ਆ ਨਾ।
ਇਹ ਭੁੱਲਰ ਸਾਹਿਬ, ਇਹ ਮੈਨੂੰ ਲੱਗਦਾ ਵੀ ਤੁਹਾਡੇ ਤਾਇਆ ਜੀ ਦੇ ਬੇਟੇ ਦਾ ਹੀ ਆ ਮੋਟਰਸਾਈਕਲ ਇਹ।
ਹੈਗਾ ਬਿਲਕੁਲ ਮੇਰੇ ਤਾਇਆ ਜੀ ਦੇ ਬੇਟੇ ਦਾ ਲੱਗਦਾ ਮੈਨੂੰ ਵੀ ਆ, ਪਰ ਹੈਰਾਨੀ ਇਹ ਗੱਲ ਦੀ ਤੇ ਆ ਪੁਲਿਸ ਮੁਲਾਜ਼ਮ ਬੰਦੇ ਨੇ ਐਡਾ ਸੰਗਲ ਪਾਇਆ ਵੀ ਇਹ ਮੁਲਾਜ਼ਮ ਦਾ ਮੋਟਰਸਾਈਕਲ ਆ ਜੀ। ਤੁਹਾਡਾ ਭਲਾ ਹੋ ਜੇ। ਦੱਸ।
ਆ ਡੀਸੀ ਸਾਹਿਬ ਦਾ ਮੋਟਰਸਾਈਕਲ ਚੋਰੀ ਹੋਇਆ ਸੀ, ਪਤਾ ਤੁਹਾਨੂੰ?
ਡੀਸੀ ਸਾਹਿਬ ਦਾ ਮੋਟਰਸਾਈਕਲ ਚੋਰੀ ਹੋਇਆ ਸੀ? ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ।
ਇਹ ਉਦੋਂ ਵੇਖ ਕੇ ਲੋਕੀ ਲਾਉਣ ਲੱਗੇ ਆ ਸੰਗਲ।
ਤੇ ਤੁਹਾਡਾ ਮੋਟਰਸਾਈਕਲ ਲੱਭ ਗਿਆ ਸੀ?
ਮੇਰਾ ਮੋਟਰਸਾਈਕਲ ਲੱਭ ਗਿਆ ਸੀ ਬਾਈ 28 ਦਿਨਾਂ ਬਾਅਦ।
ਤੇ ਕਿੰਨੇ ਪੈਸੇ ਲੱਗੇ ਲੱਭਣ ਦੇ?
ਮੋਟਰਸਾਈਕਲ ਮੇਰਾ 28,000 ਦਾ ਸੀ, 34,000 ਰੁਪਇਆ ਲੱਗ ਗਿਆ, ਇਹ ਖਾਣ ਪੀਣ ਦਾ ਖਰਚਾ ਕੋਈ ਨਹੀਂ ਵਿੱਚ ਪਾਇਆ।
ਏਦੂੰ ਭਰਾਵਾ 250 ਦਾ ਸੰਗਲ ਲਾਇਆ ਚੰਗਾ ਫਿਰ।
ਫਿਰ ਹੋਰ ਸੁਣੋ ਤੁਸੀਂ, ਮੋਟਰਸਾਈਕਲ ਦਾ ਚੋਰ ਤੋਂ ਕੁਛ ਨਹੀਂ ਲਾਹਿਆ ਗਿਆ। ਤੇ ਜਦੋਂ ਸੀਆਈਏ ਸਟਾਫ ਦੇ ਵਿੱਚ ਫਰੀਦਕੋਟ ਪਹੁੰਚ ਗਿਆ ਨਾ ਜੀ, ਉਹਨਾਂ ਨੇ ਇੱਕ ਸਾਈਡ ਦੀ ਬੈਟਰੀ ਵੀ ਕੱਢ ਲਈ, ਮਗਰਲੀ ਪੂਛ ਵੀ ਲਾਹ ਲਈ, ਸਾਈਡਾਂ ਵਾਲੇ ਟਾਪੇ ਵੀ ਲਾਹ ਲਏ।
ਤੁਹਾਡਾ ਭਲਾ ਜੇ।
ਵੇਖੋ, 75 75, 80 80 ਹਜ਼ਾਰ ਰੁਪਇਆ ਉਹਨਾਂ ਦੀ ਤਨਖਾਹ ਤੇ ਚੋਰ ਨੇ ਕੁਛ ਨਹੀਂ ਕੀਤਾ ਤੇ ਪੁਲਿਸ ਵਾਲਿਆਂ ਨੇ ਕਰਤੂਤ ਕਰਤੀ ਹੈ।
ਤੇ ਉਹ ਜਿਹੜੇ ਬਾਕੀ ਜਿਹੜੀ ਲਾਸ਼ ਬਚੀ, ਲਾਸ਼ ਦਾ ਤੂੰ ਕੀ ਕੀਤਾ?
ਉਹ ਫਿਰ ਮੈਂ ਘਰੇ ਲੈ ਆਂਦਾ।
ਲਾਸ਼ ਮੋਡੀਫਾਈ ਕਰਾਈ?
ਮੋਡੀਫਾਈ ਕਰਾਉਣੀ ਪਈ।
ਅੱਛਾ, ਲਾਸ਼ ਤੇ ਪੈਸੇ ਲਾ ਕੇ ਮੁੜ ਕੇ ਮੋਟਰਸਾਈਕਲ ਬਣਾਇਆ ਉਹਨੇ। ਦੱਸੋ, ਆਹ ਹਾਲ ਸਾਡੇ ਪੰਜਾਬ ਦੇ ਜੀ। ਮੋਟਰਸਾਈਕਲ ਚੋਰੀ ਤਾਂ ਆਮ ਜਿਹੀ ਗੱਲ ਬਣ ਗਈ ਨਾ, ਪਰ ਆਹ ਦਾ ਇਤਿਹਾਸ ਹੀ ਰੱਖਦਾ। ਵੇਰ ਵੇਰ ਕੇ ਨਾ ਜੀ ਕਰਦਾ ਬਣਾਈ ਜਾਵਾਂ, ਬਣਾਈ ਜਾਵਾਂ। ਦੱਸ, ਉਹਨੇ ਦਾ ਮੋਟਰਸਾਈਕਲ ਨਹੀਂ ਜਿੱਡਾ ਸੰਗਲ ਮਾਰੀ ਬੈਠਾ ਹੈ।
ਓ ਜਾ ਯਾਰ ਤੂੰ।
ਇਹ 12 ਕਰਾਂ ਤੇ ਚੜ੍ਹ ਚੱਲਿਆ ਜੀ।
ਨਹੀਂ ਯਾਰ, ਯੂਪੀ 'ਚ ਰਹਿੰਦੇ ਆ, ਕਮਾਲ ਹੋ ਗਈ ਯਾਰ। ਆਹ ਦੇਖੋ ਜੀ, ਪਿੰਡ ਦੇ ਵਿੱਚ ਹੀ ਮੋਟਰਸਾਈਕਲ ਨੂੰ ਜਿੰਦਰੇ, ਪਿੰਡ ਦੇ ਵਿੱਚ ਹੀ। ਆਹ ਦੇਖੋ ਕਿਹੜੇ ਕਿਹੜੇ ਵੱਡੇ ਲੌਕ ਲਾਏ ਆ। ਹਜੇ ਪਿੰਡ ਵਿੱਚ ਭੋਗ ਤੇ ਆਏ ਆ, ਸਾਡੇ ਪਿੰਡ ਦੇ ਬੰਦੇ ਭੋਗ ਤੇ ਆਏ ਆ ਤੇ ਤਾਂ ਵੀ ਵੱਡੇ ਵੱਡੇ ਜਿੰਦਰੇ ਠੋਕੇ ਪਏ। ਕਿਆ ਬਾਤਾਂ ਆ ਕਿ ਮਿਲਾ। ਆਹ ਤਾਂ ਕੋਈ ਬਾਹਲਾ ਹੀ ਦਲੇਰ ਬੰਦਾ ਯਾਰ, ਕਿੱਡਾ ਦਲੇਰ ਬੰਦਾ ਓਏ।
ਓ ਭਰਾਵਾ, ਅਖਬਾਰ 'ਚ ਵਿਕਦੀ ਨਹੀਂ।
ਦਰਸ਼ਨ ਪ੍ਰਧਾਨ।
ਅੱਛਾ।
ਨਾਲ ਬੋਲਦੇ ਨਾ ਫਿਰ ਹੁਣ।
ਅੱਛਾ, ਦਰਸ਼ਨ ਪ੍ਰਧਾਨ ਬੀਕੇਯੂ ਕਾਦੀਆਂ ਉਹਨਾਂ ਦੀ ਆ।
ਵੇਖ ਲਾ, ਲੀਡਰਾਂ ਦੀਆਂ ਚੀਜ਼ਾਂ ਵੀ ਨਹੀਂ ਚੋਰੀ ਹੁੰਦੀਆਂ ਓਏ।
ਸਹੀ ਗੱਲ ਯਾਰ ਨਾ, ਪਰ ਇਹ ਵਿਕਣੀ 200 ਦੀ ਆ, ਪਲਾਸਟਿਕ ਤਾਂ ਸਾਰੀ ਹੈਗੀ ਆ। ਬਾਕੀ ਤਾਂ ਯਾਰ ਹੋਰ ਗੱਲਾਂ ਦੀ ਗੱਲਾਂ, ਇਹਨੇ ਵੱਟ ਕੱਢੇ ਪਏ ਜੱਟ ਨੇ।
ਹਾਂ, ਪਕੌੜੇ ਹੈ ਨਹੀਂ।
ਇਹਦੇ ਹਿਸਾਬ ਨਾਲ ਵੇਖ ਲਓ, ਐਡਾ ਸੰਗਲ ਕਿਸੇ ਨੇ ਲਾਇਆ ਮੋਟਰਸਾਈਕਲ ਨੂੰ?
ਹਾਂ, ਹਾਂ।
ਆਹ ਇਹਦੇ ਸਾਹਮਣੇ ਵੇਖੋ।
ਨਹੀਂ, ਨਹੀਂ, ਵਧੀਆ, ਵਧੀਆ। ਇਹ ਅੱਜ ਕੱਲ੍ਹ ਚੋਰੀ ਵਧੀਆ ਈ। ਹੋਰ ਸੁਣਾਓ। ਤੇ ਆ ਜਾ ਭਰਾਵਾ, ਖੁਰ ਖੁਰ ਲਿਆ ਕਰ।
ਕੀ ਹੈ ਭਰਾਵਾਂ ਨੂੰ?
ਕੀ ਪਤਾ ਕੀ ਉਹ ਝੁਰੀ ਜਾਂਦੇ। ਕੋਈ ਨਹੀਂ ਹਾਲ ਸਾਡਾ, ਉਹ ਆਂਹਦਾ ਸਾਡਾ ਹਾਲ ਕੋਈ ਨਹੀਂ। ਸ਼ੈੱਡ ਅਸੀਂ ਕਰਜ਼ੇ ਦੇ ਪਾਉਣੇ ਪਏ। ਕੁੜੀ ਪੈਸੇ ਦੇ ਗਿਆ ਕੋਈ ਦੋ ਚਾਰ।
ਹੇ ਸੱਚੇ ਪਾਤਸ਼ਾਹ, ਸਾਡੀ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਹੈ, ਬੇਨਤੀ ਹੈ ਕਿ ਅਸੀਂ ਆਪ ਜੀ ਦੀ ਬਾਣੀ ਨੂੰ ਸੁਣਦੇ ਰਹੀਏ, ਇਹੀ ਅਰਦਾਸ ਕਰੀਏ। ਸਤਿਗੁਰੂ ਜੀ ਅੱਗੇ ਉਪਦੇਸ਼ ਕਰਦੇ ਹਨ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ। ਜਿਹੜੇ ਉਸ ਵਾਹਿਗੁਰੂ ਪਰਮਾਤਮਾ ਨੂੰ ਸਿਮਰਦੇ ਹਨ, ਯਾਦ ਕਰਦੇ ਹਨ ਸੱਤੋ ਪਹਿਰ, ਤੇ ਪਾਤਸ਼ਾਹ ਜੀ ਕਹਿੰਦੇ ਹਨ, ਤੁਧ ਚਿਤ ਆਏ ਮਹਾ ਆਨੰਦਾ।
ਪੂਰੇ ਮਾਲਕ ਨੇ। ਆਹ ਚੀਜ਼ ਵਿਖਾਉਂ ਤੈਨੂੰ ਇੱਕ ਜਿੰਦਰਾ ਵੇਖ, ਪੁਲਸੀਏ ਦੇ ਮੋਟਰਸਾਈਕਲ ਜਿੰਦਰਾ ਕਿੱਡਾ ਲੱਗਾ।
ਇਹ ਤੁਹਾਡੇ ਪੁਲਸੀਏ ਦਾ। ਓਏ, ਇਹ ਆਪਾਂ ਨਿਕਲ ਗਏ ਹਾਂ। ਇਹ ਉੱਥੇ ਟਾਇਰ ਖੋਲ੍ਹ ਕੱਢ ਦਈਏ। ਲੈ ਭੈਣ ਮੇਰੇ।
ਪਤਾ ਗੱਲ ਕੀ, ਉਂਝ ਚੋਰੀ ਹੋ ਜੇ ਗੱਲ ਵੱਖਰੀ ਹੈ, ਪੁਲਿਸ ਦੀ ਚੀਜ਼ ਚੋਰੀ ਹੋ ਜੇ ਨਾ, ਸ਼ਰਮ ਬੜੀ ਵੱਡੀ ਹੈ।
ਬਹੁਤ ਵੱਡੀ। ਇਹਨੇ ਕਿਹੜਾ ਘਰੋਂ ਜਿੰਦਾ ਲਾਇਆ? ਉੱਥੋਂ ਲਿਆਂਦਾ ਥਾਣੇ ਜਾ ਕੇ ਕਿਤੋਂ।
ਜਿੱਥੋਂ ਮਰਜ਼ੀ ਲੈ ਆਵੇ, ਲਾਇਆ ਕਿੱਡਾ ਵੇਖ ਇਹਨੇ। ਲਾਇਆ ਵੇ ਕਿੱਡਾ ਜਿੰਦਰਾ।
ਸੰਗਲ ਹੋਰ ਪਾ ਦਈਏ ਇੱਕ ਲਿਆ ਕੇ, ਇੱਕ ਉੱਤੋਂ ਲਾ ਦਈਏ। ਇੱਕ ਆਪਾਂ ਲੈ ਕੇ ਲਾ ਦਈਏ।
ਵਾਹ।
ਓਏ, ਜਿੰਦਾ ਨਾਲ ਲੱਗਾ ਬੰਦੇ ਵਿੱਚ।
ਲੋਕ ਘੱਟ ਆ ਕਿ ਬੈਠੇ ਨੇ ਇਹ ਲੋਕ ਅਜੇ?
ਬੈਠੇ ਅੰਦਰ।
ਅੰਦਰ ਤਾਂ ਬੈਠੇ ਆ ਉਹ।
ਪਰਮਾਤਮਾ ਨੂੰ ਵਿਸਰ ਜਾਂਦੇ ਆ ਤੇ ਸਾਡਾ ਮਰ ਜਾਣਾ ਹੈ। ਭਾਵ ਉਸ ਵਾਹਿਗੁਰੂ ਪਰਮਾਤਮਾ ਨੂੰ ਜਿਨ੍ਹਾਂ ਵੀ ਸਦਾ ਹੀ ਯਾਦ ਰੱਖਿਆ, ਉਹਨਾਂ ਨੂੰ ਬੇਅੰਤ ਹੀ ਆਨੰਦ, ਬੇਅੰਤ। ਸੇਵਕ ਪਰਿਵਾਰ ਦੀ
ਸਤਿ ਸ੍ਰੀ ਅਕਾਲ ਬਾਪੂ ਜੀ।
ਇਹ ਸੇਵਾ ਕੌਣ ਕਰਦਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜਦੋਂ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਪੂਰਬਲੇ ਕਰਮ ਜਾਗਦੇ ਨੇ ਸਿੱਖ ਦੇ, ਤੇ ਉਦੋਂ ਇਹ ਸੇਵਾ ਦਾ ਸਮਾਂ ਸਤਿਗੁਰੂ ਜੀ ਆਪਣੇ ਸੇਵਕਾਂ ਨੂੰ ਬਖਸ਼ਦੇ ਹਨ। ਸਤਿਗੁਰੂ ਮਹਾਰਾਜ ਨੇ
ਕੀ ਕਰਦਾ?
ਉਹ ਪਿੰਦਰ, ਤੇਰੇ ਵਲੌਗ ਨੇ ਮੈਂ ਸਿਆਪਾ ਪਾ ਦੇਣਾ ਸੀ ਉਦਣ।
ਕਾਹਤੋਂ?
ਹੋਰ ਉਹਨਾਂ ਨੇ ਅਗਲਿਆਂ ਨੇ ਮੈਸੇਜ ਕੀਤਾ ਵੀ ਬੈਂਚ ਤੇ ਕਿਹਨੇ ਆਏ ਜਾਓ।
ਮੈਂ ਮੁਕੋਇਆ ਸੀ। ਉਹ ਬਲਵੰਤ ਨੂੰ ਜਾਣਾ ਕਿਸੇ ਨੇ।
ਪਾਣੀ ਲਿਆਓ ਓਏ। ਉਹ ਨਿਰਮਲਾ।
ਲੇਖੇ ਵਿੱਚ ਲਾ ਲੈਂਦੇ ਹਨ, ਜਿਸ ਤਰ੍ਹਾਂ ਭਾਈ ਬਲੌਰ ਸਿੰਘ ਜੀ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਗੁਰੂ ਦਾ ਓਟ ਆਸਰਾ ਲਿਆ, ਇਲਾਹੀ ਬਾਣੀ ਦੇ ਸਹਿ ਪਾਠ ਆਰੰਭ ਕਰਵਾਇਆ।
ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਵਿਦਾਰ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ, ਜੋ ਸ਼ਰਧਾ ਕਰ
ਸਭ ਅਕਾਲ ਪੁਰਖ
ਬਿਲਕੁਲ, ਬਿਲਕੁਲ।
ਅਸੀਂ ਉੱਧਰ ਵੀ ਤੇਰੇ ਨਾਲ ਸੀ, ਉਹਨਾਂ ਨੇ ਕਹਿਣਾ ਇਹ ਲੰਗਰਾਂ 'ਚ ਹੀ ਹੁੰਦੇ ਆ।
ਹੋ ਜਾਣ ਤੇ ਫਿਰ ਕੀ ਹੋ ਗਿਆ?
ਨਹੀਂ ਨਹੀਂ, ਉਹ ਵੀਡੀਓ ਬਣਾ ਕੇ ਰੋਜ਼ ਪਾ ਦਿੰਦਾ।
ਆਪ ਹੀ
ਆਪ ਹੀ ਪਵਾਈ। ਉਹ ਕਾਲਾ ਵੀ ਢੀਠ ਹੋ ਗਿਆ ਨਾ, ਡਿੱਗ ਪਈ ਤੇ ਦੁਬਾਰਾ ਪੁੱਛ ਲੈ।
ਕੋਈ ਨੀ, ਫੇਰ ਇੱਥੇ ਆਏ।
ਲਾਈਵ ਹੋਏ ਪਏ?
ਨਹੀਂ, ਲਾਈਵ ਨਹੀਂ, ਬਾਅਦ ਕਰੂੰਗਾ। ਇਹ ਵਲੌਗੋ ਵਲੌਗੀ ਚੱਕ ਦੇ ਚੌਟਾ।
ਸਭ ਫੜੇ ਜਾਣਗੇ।
ਸਭ ਫੜੇ ਜਾਣਗੇ। ਨਹੀਂ ਪਾਓ, ਨਹੀਂ ਪਾਓ, ਲਾ ਗਿਆ, ਪਾਓ, ਲਾ ਗਿਆ, ਪਾਓ, ਲਾ ਗਿਆ, ਹਾਂ, ਨਹੀਂ ਪਾਓ, ਨਹੀਂ ਪਾਓ, ਵੈਰੀ ਗੁੱਡ। ਮੈਂ ਕਿਆ ਬਾਤ।
ਬਣਾ, ਬਣਾ ਵਲੌਗ।
ਬੋਲ ਸੱਚੇ ਪਾਤਸ਼ਾਹ। ਉਹ ਰੋਟੀ ਖਾਣ ਤੋਂ ਬਾਅਦ ਵੇਲੇ, ਓਕੇ, ਬਾਏ।
ਬੁਰਾ ਭਲਾ ਸਭ ਜੇਹਾ ਕੋ ਕਰੇ।
ਇਤਨਾ ਸਤਿਗੁਰ ਦੇ ਸੁਖ ਦੇਵ ਹੈ, ਮਨ ਧਨ ਮਿਟਾਈ। ਸਤਿਗੁਰ ਤੇਰਾ ਤੂੰ ਸਭਨਾ ਥਾਵੇਂ ਕਰਤੇ, ਸਭਨਾ ਅੰਦਰ ਲਿਖਿਆ ਵੇਖ, ਨਦਰ ਹੈ, ਜੇਹਾ ਕੋ ਹੋਵੈ, ਬਿਨ ਨਦਰੀ ਨਾਹੀ ਕੋ ਭੇਖ। ਤੇਰੀ ਵਡਿਆਈ ਤੂੰ ਹੈ ਜਾਣੈ, ਸਭ ਤੋਂ ਤੂੰ ਨਿਤ ਧਿਆਏ। ਜਿਸਨੋ ਤੂੰ ਭਾਵੇ,
ਓਏ।
ਮਹੱਲਾ ਚੌਥਾ।
ਕੀ ਕਰਨਾ? ਸਤਿ ਸ੍ਰੀ ਅਕਾਲ ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੇ ਤੁਹਾਨੂੰ ਤਾਜ਼ਾ ਤਰੀਨ ਹਾਲਾਤ ਜੋ ਪੰਜਾਬ ਦੇ ਹੋਣਗੇ, ਤੁਹਾਨੂੰ ਸਾਰੇ ਵਿਖਾਏ ਜਾਣਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।